ਨਮਸਕਾਰ ਤੁਸੀਂ ਦੇਖ ਰਹੇ ਹੋ ਪੰਜਾਬੀ ਲਾਈਵ ਨਿਊਜ਼ ਖਬਰ ਬਟਾਲਾ ਤੋਂ ਆ ਰਹੀ ਹੈ ਜਿੱਥੇ ਕੀ ਬਟਾਲ ਦੇ ਡੇਰਾ ਬਾਬਾ ਨਾਨਕ ਕਲੋੜ ਫਲਾਇਓਵਰ ਤੇ ਇੱਕ ਦਰਦਨਾਕ ਸੜਕ ਹਾਸਾ ਵਾਪਰ ਗਿਆ ਤੇਜ਼ ਰਫਤਾਰ ਕਾਰ ਨੇ ਇੱਕ ਮੋਟਰਸਾਈਕਲ 'ਤੇ ਆਹ ਤੁਨੂੰ ਟੱਕਰ ਮਾਰ ਦਿੱਤੀ ਜਿਸ ਕਰਕੇ 5 ਲੋਕ ਜ਼ਖਮੀ ਹੋ ਗਏ ਕਾਰ ਸਵਾਰ ਮੌਕੇ ਤੇ ਫਰਾਰ ਹੋ ਗਏ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੁਸੀਂ ਵੇਖੋ ਪੂਰੀ ਵੀਡੀਓ ਇਹ ਚ ਬਾੜੇ ਮੂੰਹ ਹੀ ਲੈ ਸਾਰੇ ਇਹ ਜੀ ਕਿ ਕਰਵਾਵਾਂ ਮੈਂ ਕੋਈ ਤੇਰਾ ਨਾਮ ਸੁਖਮਿੰਦਰ ਕੌਰ ਆ ਮੈਂ ਤੇ ਆਟੋ ਤੇ ਜਾ ਰਹੀ ਸੀ ਕਿ ਰਸਤੇ ਤੇ ਦੇਖਿਆ ਕਿ ਐਕਸੀਡੈਂਟ ਹੋਇਆ ਪਿੱਛੇ ਕਾਫੀ ਮੈਂ ਆਪਣਾ ਆਟਾ ਪਨਾੜ ਕੇ ਅੱਗੇ ਆ ਕੇ ਦੇਖਿਆ ਮਰਮ ਪੱਟੀ ਕੀਤੀ ਹੈ ਹਾਲਤ ਨਹੀਂ ਦੇਖੀ ਜਾ ਰਹੀ ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇਨਜਰਡ ਹੋਏ ਨੇ ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜਖਮੀ ਹੋ ਗਿਆ ਇਹ ਜਿਹੜੇ ਨਾਲ ਪੈਸੇਂਜਰ ਬੈਠੀਆਂ ਸੀ ਸਵਾਰੀਆਂ ਉਹ ਵੀ ਮੈਂ ਤਾਂ ਕਿਤੇ ਬਹੁਤ ਦੂਰ ਅੱਛੇ ਆਫਟ ਤੇ ਬੈਠੀ ਹੋਈ ਸੀ ਮੈਂ ਦੇਖਿਆ ਕਿ ਕੀ ਗੱਲ ਆ ਮੈਂ ਉਹ ਸੌਟੇ ਤੋਂ ਉੱਤਰ ਕੇ ਆ ਕੇ ਅੱਗੇ ਇਹਨਾਂ ਦੀ ਆਫਕੋਡ ਮਹਿਰਮ ਪੱਟੀ ਕੀਤੀ ਆ ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ ਬਾਕੀ ਗੱਡੀ ਵੀ ਬਹੁਤ ਪੱਛੀ ਜਿਸ ਨਾਲ ਐਕਸੀਡੈਂਟ ਹੋਇਆ ਜਿਹਨੇ ਕੀਤਾ ਨਾਲ ਵਾਰ ਵਾਰ ਬੂਕ ਬਾਜ ਵੀ ਨਹੀਂ ਆਉਂਦੇ ਇੰਨੀ ਤੇ ਚੱਲ ਹਾਂਜੀ ਸਰਕਾਰਾਂ ਨੂੰ ਚਾਹੀਦੀ ਇੱਕ ਸਪੀਡ ਤੈਅ ਕਰਨੀ ਚਾਹੀਦੀ ਆ ਦੂਸਰੇ ਤੇ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਆ ਇੱਕ ਦੋ ਹੋਣੇ ਥੋੜਾ ਖਰਾ ਹੋਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਮੌਤ ਦੇ ਮੂੰਹ ਤੋਂ ਜਾਣ ਤੋਂ ਬੰਦਾ ਬਚ ਸਕਦਾ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟ ਲੀਸਟ ਕੁਲਤ ਉੱਤਰ ਨੇ ਥੱਲੇ ਗੱਡੀ ਤੇ ਸੀ ਮੈਂ ਉਹ ਅੱਗੋਂ ਕਾਰ ਆਈ ਕਾਰ ਵਾਲੇ ਨੇ ਓਵਰਟੈਕ ਕਰਨ ਗਿਆ ਪੀਣਾ ਮੋਟਰਸਾਈਕਲ ਨੂੰ ਕਰਤਾ ਅੰਦਾ ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰੀ ਹਾਂਜੀ ਦੌੜ ਗਿਆ ਆਪ दारू ਪੀਤੀ ਹਾਂ ਇਹ ਕਿੰਨੇ ਕੇ ਲੋਕ ਚੰਗੇ ਹੋਏਗਾ ਤਿੰਨ ਜਨਾਨੀਆਂ ਸੀ ਜਿਹੜੀ ਵਿੱਚ ਤਿੰਨ ਦੋ ਜਣੇ ਸਨ ਇੱਕ ਕਾਲਜ ਚੋਂ ਲੱਗੀਆਂ ਹਾਂਜੀ ਤੇ ਨੁਕਸਾਨ ਹੀ ਹੋਇਆ ਵੇਕਲਾ ਦਾ ਆਮ ਬਹੁਤ ਜ਼ਿਆਦਾ ਮੇਰੇ ਸੀਸਾ ਟੁੱਟ ਗਿਆ ਬੜਾ ਭੱਜ ਗਿਆ 40 50 ਹੋ ਗਿਆ ਮੋਟਰਸਾਈਕਲ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ ਉਹਨਾਂ ਦਾ ਜ਼ਿਆਦਾ ਨੁਕਸਾਨ ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਦਲਿਆ ਨਾ ਉਹ ਪਤਾ ਨਹੀਂ ਉਹ ਉਹਨਾਂ ਨੂੰ ਹੋਰ ਕੁਦਲਿਆ ਰੋਡ ਦੇ ਸੀ ਇੱਕ ਬੰਦੇ ਉਹਨਾਂ ਨੂੰ ਪਤਾ ਨਹੀਂ ਕਿਹੜੇ ਹੱਥੇ ਤੇ ਖੜਿਆ ਉਹਨਾਂ ਦਾ ਜ਼ਿਆਦਾ ਨੁਕਸਾਨ ਉਹ ਗੱਡੀ ਵਾਲੇ ਉਹ ਗੱਡੀ ਆਉਂਦੀ ਗਾਲੀਆਂ ਬੜੀ ਤੇਜ਼ ਆਟੋ ਚ ਮਾਰੀ ਗੱਡੀ ਹਾਂਜੀ ਆਟੋ ਚ ਗੱਡੀ ਮਾਰੀ ਸੀ ਕਹਿੰਦੇ ਅਹੀਂ ਆਟੋ ਚ ਅੱਛਾ ਜੀ ਕਿੰਨੇ ਕਿਤੇ ਬੰਦੇ ਚੱਕੀ ਹੋਏ ਕਿੰਨਾ ਨੁਕਸਾਨ ਹੋਇਆ ਨਹੀਂ 4 ਜਾਣੇ ਹੀ ਦੋਵੇਂ ਅਹੀਂ ਪੈਣਾ ਸੀ ਇੱਕ ਮੇਰੀ ਸੱਸ ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ ਉਹਨੂੰ ਤੇ ਬਹੁਤ ਜਿਆਦੀਆਂ ਆਂ ਯਾ ਭਾਜੀ ਨੂੰ ਹਾਂਜੀ ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ ਉਹ ਵੀ जख्मी ਆ ਤੇ ਰਾਡੋ ਚਾਰੇ ਦਾ ਸਾਰਾ ਹੀ ਟੁੱਟ ਗਿਆ ਕਸੂਰ ਕਿਹਦਾ ਸੀ ਕਸੂਰ ਗੱਡੀ ਵਾਲੇ ਦਾ ਵੀ ਜੀ ਆਟੋ ਵਾਲਾ ਤੇ ਆਪਣੇ ਹੱਥ ਆਉਣ ਦਿਆ ਸੀ ਕੀ ਮਾ ਕਰਦੇ ਕਸ਼ਾਸ਼ ਨੂੰ ਸਰਸਾਸ਼ਨ ਕੋਈ ਕੀ ਮੰਗ ਕਰਨੀ ਹੈ ਇਹ ਤਿੰਨ ਆਈ ਐਨ ਵੀ ਜੀ ਅਹੀਂ ਬਚ ਗਏ ਆਟੋ ਵਾਲੇ ਦੀ ਮਦਦ ਕੀਤੀ ਜਾਏ ਮਾਤੜ ਬੰਦਾ